ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤੇ ਅੱਜ ਦੀਵਾਲੀ ਹੈ ਤੇ ਉਹਦੇ ਕਰਕੇ ਇੱਥੇ ਅੱਜ ਦੀਵਾਲੀ ਤੇ ਆਪਣੇ ਮੋਟਰ ਉੱਤੇ ਦੀਵਾ ਲਾਉਣ ਆਏ ਆ। ਤੇ ਖਵਾਜਾ ਵਲੀ ਸਭ ਤੋਂ ਬਲੀ, ਸਭ ਤੋਂ ਬੜਾ ਖਵਾਜਾ ਪੀਰ। ਤੇ ਖੇਤ ਹੈ ਜੀ, ਦੇਖੋ ਜੀਰੀ ਖੜੀ ਹੈ। ਤੇ ਅੰਦਰ ਥੋੜਾ ਜਾ ਕੇ ਆਉਣੇ ਆ। ਆ ਇੱਕ ਸਾਡਾ ਫਾਰਮ ਹਾਊਸ ਲਾ ਲਓ ਜੀ, ਬਟ ਇੱਥੇ I think ਰਹਿੰਦੇ ਨੇ ਲੋਕ, ਕਾਮੇ ਰਹਿੰਦੇ ਨੇ। ਤੇ ਇਹ ਮੇਰਾ ਫਸਟ ਵਲੌਗ ਹੈ ਜੀ। ਮੈਨੂੰ ਨਹੀਂ ਪਤਾ ਕਿਹੋ ਜਿਹਾ ਬਣਿਆ ਹੋਣਾ, ਕਿਹੋ ਜਿਹਾ ਨਹੀਂ, ਬਟ ਪਰ ਆਪਾਂ ਨੇ ਵਲੌਗ ਬਣਾਉਣਾ ਹੈ, ਮੈਨੂੰ ਪਲੀਜ਼ ਸਪੋਰਟ ਦੀ ਜ਼ਰੂਰਤ ਹੈ। ਤੇ ਇਹ ਦੇਖੋ, ਅਸੀਂ ਨੇ ਖੇਤ ਤਿਆਰ ਕਰਿਆ। ਇੱਥੇ ਅਸੀਂ ਨੇ ਕੁਛ ਸੋਚਿਆ ਵੀ ਇੱਥੇ ਕੁਛ ਫਲ ਫਰੂਟ ਵਗੈਰਾ ਲਗਾਉਣਾ ਹੈ। I think ਖਤਮ ਹੋ ਗਿਆ। ਸਫਾਈ ਦੀ ਬਹੁਤ ਜ਼ਰੂਰਤ ਹੈ ਇੱਥੇ, ਬਹੁਤ ਗੰਦ ਪਿਆ ਹੈ ਇੱਥੇ। ਕੋਈ ਨਹੀਂ, ਕਰਾਉਂਦੇ ਸਾਫ਼, ਆਪੇ ਲੱਗਣਾ ਉਹ ਵੀ ਸ਼ਾਇਦ।